ਏ ਪਰਸੋ ਮੈਨੂੰ ਮੋਬਾਈਲ ਤੋਂ ਪਤਾ ਲੱਗਿਆ ਸੀ ਪਹਿਲਾਂ ਫੋਨ ਕਰਿਆ ਸੀ ਉਹਨੇ 13 ਤਰੀਕ ਨੂੰ ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ ਪਰਸੋ ਮੈਨੂੰ ਫੋਨ ਤੋਂ ਪਤਾ ਲੱਗਿਆ ਸ਼ਾਮ ਨੂੰ ਮੈਂ ਰੋਈ ਬਿਲ ਕਿ ਮੇਰੇ ਟੀਕੇ ਲਵਾ ਕੇ ਪਾਤਾ ਜੀ ਕੱਲ ਮੇਰੇ ਘਰ ਦੇ ਗਏ ਮੈਨੂੰ ਲਿਆਏ ਕੱਲ ਘਰੇ ਆ ਕੇ ਮੈਂ ਫੋਨ ਲਾਇਆ ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਖਾਓ ਮੈਂ ਜਿਉਂਦੀ ਆ ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਖਾਵਾਂਗੇ ਇਹ ਜਵਾਬ ਕਿਨੇ ਦਿੱਤਾ ਗਿਆ ਕਿਹਦੇ ਵੱਲੋਂ ਕਿਹਾ ਇਹ ਤੇਰੇ ਚਾਚੀ ਕਿਨੋਂ ਅੱਛਾ ਜੀ ਤੇ ਉਸ ਤੋਂ ਬਾਅਦ ਹੁਣ ਜਿਹੜੇ ਸਾਰੀ ਗੱਲੋਂ ਪਤਾ ਲੱਗਿਆ ਦੂਜਾ ਬਾਅਦ ਤੁਸੀਂ ਉਹਰੇ ਪਹੁੰਚ ਕੀਤੀ ਹੈ ਕਿਸ ਕਾਰਨ ਆਏ ਉਹਰੇ ਇਹ ਤਾਂ ਸੀ ਆਫਰ ਮੂੰਹ ਵੇਖਣਾ ਆ ਜਦੋਂ ਮੈਨੂੰ ਪਤਾ ਲੱਗਾ ਇਹ ਪਟਿਆਲਾ ਹਸਪੀਟਲ ਤੇ ਰੱਖਿਆ ਸੀ ਬਾਕੀ ਸਰੇ ਮੈਂ ਮੀਡੀਆ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਹੈ ਮਰੀ ਨਹੀਂ ਇਹ ਕਾਰਨ ਕਾਰਨ ਕੀ ਰਿਆ ਵੀ ਤੁਹਾਨੂੰ ਮਰੀ ਦੱਸ ਰਣੇ ਵਿਚਲਾ ਕਾਰਨ ਕੀ ਐ ਸੀ ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ ਇਹ ਦਾਰੂ ਬੂਟੀ ਪੀਂਦੇ ਸੀ ਮੈਨੂੰ ਕੁਟਦੇ ਮਾਰਦੇ ਸੀ ਉਸ ਤੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ ਉਸ ਤੋਂ ਬਾਅਦ ਮੈਂ 4 ਸਾਲ ਬੈਠੀ ਰਹੀ ਇਹਨਾਂ ਨੇ ਮੇਰੀ ਸੁਣਮਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਲਿਜ਼ ਕੇਸ ਲਾਤਾ ਕੇਸ ਲਾਏ ਤੋਂ ਬਾਅਦ ਇਹ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ ਚ ਬੋਲ ਪਿਆ ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਐ ਇਹ ਮੈਨੂੰ ਘਰੇ ਰੱਖ ਨਹੀਂ ਸਕਦਾ ਸੀ ਗੱਲ ਆ ਸਾਰੀ ਇਹ ਇਹ 12-13 ਸਾਲ ਦੀ ਗੱਲ ਹੈ। ਮਤਲਬ 12-13 ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਸੀ। ਨਹੀਂ ਰਹਿੰਦਾ ਸੀ। ਫੋਨ ਤੇ ਗੱਲ ਹੁੰਦੀ ਸੀ, ਨਾਲ ਨਹੀਂ ਸੀ ਰਹਿੰਦਾ। ਅੱਛਾ ਤੇ ਹੁਣ ਜਿਹੜਾ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ। ਕੀ ਸਮਝਦੇ ਕਿ ਉਹ ਜਿੱਥੇ ਬੰਦਿਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ, ਉਹ ਤੱਕ ਉਹ ਤੱਕ ਜਿਹੜਾ ਕਿਹਾ ਉਹਨੂੰ ਆਪਾਂ ਸ਼ਹੀਦ ਕਰਾਰ ਦੇਵਾਂਗੇ। ਉਹ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ। ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਨਹੀਂ ਵੀਰੇ ਮੈਂ ਕਿਸਾ ਜੱਸੇ ਬੰਦੀ ਨਾਲ ਹੈ ਨਹੀਂ ਕਿ ਵੀ ਜਦੋਂ ਪਹਿਲਾਂ ਇੰਨੇ ਜੱਸੇ ਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ ਹੁਣ ਮੈਂ ਕਿਹਦੇ ਨਾਲ ਖੜਨਾ। ਪ ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਹ ਤੱਕ ਸਸਕਾਰ ਨਹੀਂ ਕਰਨ ਦਵਾਂਗੇ ਕੀ ਮੰਗ ਕੇ ਤੁਹਾਡੀ ਮੇਰੀ ਕੋਈ ਮੰਗ ਨਹੀਂ ਵੀਰੇ ਮੈਨੂੰ ਆਇਆ ਵੀ ਚਲ ਇਹਦੀ ਮਿੱਟੀ ਵਿਚਾਰੇ ਦੀ ਉਹ ਹੋ ਜੇ ਤੇ ਆਪਦਾ ਬਸ ਉਹ ਨਹੀਂ ਮਿੱਟੀ ਹੋ ਜਾ ਜਾਂ ਇਕੱਲਾ ਚਿਹਰਾ ਹੀ ਦੇਖਣਾ ਪੁੱਤਰਾ ਨਹੀਂ ਵੀਰੇ ਮਿੱਟੀ ਵੀ ਹੋਵੇ ਵਿਚਾਰੇ ਦੀ ਕਾਹਤੋਂ ਐਵੇਂ ਰੋਲੀ ਜਾਂਦੇ ਆ ਤੇ ਜਿਹੜੀ ਜਥੇਵੰਦੀ ਇਹ ਮੰਗ ਕਰ ਰਹੀ ਹੈ ਉਹ ਠੀਕ ਲੱਗਦਾ ਤੁਹਾਨੂੰ ਨਹੀਂ ਨਹੀਂ ਮੇਰਾ ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ ਨਾਂ ਮੈਂ ਕਿਸੇ ਜਥੇਵੰਦੀ ਚ ਹੈਗੀ ਨਹੀਂ ਜਥੇਵੰਦੀ ਜਥੇਵੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਹਦੇ ਤੱਕ ਨਹੀਂ ਕਰਾਂਗੇ ਜਥੇਵੰਦੀ ਸਹੀ ਤਾਂ ਪਰ ਤੁਸੀਂ ਕੀ ਕਹਿੰਦੇ ਜਥੇਵੰਦੀ ਚ ਹੈ ਨਹੀਂ ਮੇਰਾ ਰੋਲ ਮੈਂ ਤਾਂ ਕਹਿੰਦੀ ਬਦੀ ਮਿੱਟੀ ਵਿਚਰਦੀ ਸਮੇਟੀ ਜਾਵੇ ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ ਹਾਂ ਵੀ ਹੋ ਜਾ ਜਲਦੀ ਮਿੱਟੀ ਸੇਤੀ ਸਮੇਟੀ ਜਾਵੇ ਪਰ ਫਿਰ ਜਥੇਵੰਦੀਆਂ ਨੇ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ ਅਸੀਂ ਨਹੀਂ ਕਹਿੰਦੇ ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਵੰਦੀ ਦਾ ਨਾਂ ਮੰਗਾ ਨਾ ਮੇਰੀ ਕੋਈ ਮੰਗਾ ਨਾਂ ਉਹਨਾਂ ਬਾਰੇ ਕੀ ਕਹੋਗੇ ਉਹਨਾਂ ਬਾਰੇ ਕਿਉਂ ਕਹਿਆ ਗਿਆ ਇਸ ਤਰੀਕੇ ਦਾ ਨਾਲ ਸਾਡੇ ਪੈਸਿਆਂ ਦੇ ਭੁੱਖੇ ਨਹੀਂ ਸਾਡੇ ਵੀ ਹੁਣ ਪੈਸਾ ਖੇਡ ਇਕੱਠਾ ਕਰਦੇ ਆ ਹਾਂ ਪੈਸੇ ਨੂੰ ਪੈਸੇ ਲਈ ਤਾਂ ਮਨਾ ਕਰਦੇ ਨਹੀਂ ਅਕਾਊਂਟ ਦੇ ਰਹੇ ਨੇ ਕਾਊਂਟ ਦੇ ਰਹੇ ਨੇ ਕਾਊਂਟ ਫਿਰ ਵੀ ਪੈਸੇ ਨੂੰ ਮਨਾ ਕਰਦੇ ਆ ਤੇ ਕਾਊਂਟ ਮੋਬਾਈਲਾਂ ਤੇ ਸਭ ਮੋਬਾਈਲਾਂ ਤੇ ਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ ਨਹੀਂ ਜਦੋਂ ਤੁਹਾਡੇ ਨਾਲ ਸ਼ੁਭਦਾ ਕੋਈ ਕਨੈਕਸ਼ਨ ਨਹੀਂ ਸੀ ਜਦੋਂ ਤੁਹਾਡੇ ਨਾਲ ਸ਼ੁਭਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ ਪਰ ਫਿਰ ਉਹ ਕਿਸਾਨ ਜਿਹੜੇ ਬੰਦਿਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ ਸਾਡੇ ਸੰਘਰਸ਼ ਦਾ ਸ਼ਹੀਦ ਆ ਫਿਰ ਕਿਸਾਨ ਜਿਥੇ ਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਕਰਦੇ ਮੈਂ ਮੇਰਾ ਪੁੱਤ ਨਹੀਂ ਮੈਂ ਨਾਮਿਨੇਟਡ ਚ ਨਹੀਂ ਰੱਖਿਆ ਬਿਲਕੁਲ ਤੁਹਾਡਾ ਪਰ ਤੁਹਾਡਾ ਸ਼ੁਭ ਨਾਲ ਹੁਣ ਜਿਥੇ ਬੰਦੀਆਂ ਆ ਤੇ ਜਿਵੇਂ ਬੰਦੀਆਂ ਨੇ ਉਹਨਾਂ ਨਾਲ ਧਰਨੀ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ ਉਹਦਾ ਸਹੀ ਪੁੱਛਦੇ ਵੀ ਮਾਂ ਕਿੱਥੇ ਆ ਜਦੋਂ ਮੈਂ ਘਰੇ ਫੋਨ ਲਾਇਆ ਉਹਦਾ ਵੀ ਜਿਵੇਂ ਬੰਦੀਆਂ ਉੱਥੇ ਸੀ ਉਹਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ ਬੰਦਿਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ ਜੋ ਸਾਰੇ ਪਿੰਡ ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ ਮੈਂ ਮਰੀ ਨਹੀਂ ਜੇ ਮੈਂ ਮਰੀ ਹੋਵਾਂ ਤਾਂ ਸਾਰੇ ਪਿੰਡ ਚ ਪਤਾ ਹੋਵੇ ਮਰੀ ਆ ਮੈਂ ਜਿਉਂਦੀ ਖੜੀ ਆ ਖੁਦ ਆ ਗਈ ਆ ਮੈਂ ਆਪ ਜਿ ਹਾਂ ਮਿੱਟੀ ਨਾ ਖਰਾਬ ਹੋ ਵੀਰੇ ਵਿਆਹ ਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸ਼ਿਸ਼ਕਾਰ ਹੋ ਜੇ ਜਿਹੜੀ ਪਰਿਵਾਰ ਨੂੰ ਮਦਦ ਤੁਸੀਂ ਕਰਦੇ ਨਹੀਂ ਉਹਦੇ ਬਾਰੇ ਕੀ ਕਹੋਗੇ ਨਹੀਂ ਵੀਰੇ ਦੇਖਿਆ ਨਹੀਂ ਹਜੇ ਤੁਸੀਂ ਮਦਦ ਹਾਂ ਵੀਰੇ ਤੁਮ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ ਉਹ ਉਹਨੂੰ ਕਿੰਨੇ ਦੇਖਦੇ ਤੁਸੀਂ ਵੀ ਮਿਲਣੀ ਉਹ ਬਸ ਵੀਰੇ ਠੀਕ ਹੈ ਮੇਰੀ ਗੁੜੀਆਂ ਨੂੰ ਸਰਕਾਰੀ ਨੌਕਰੀ ਮਿਲ ਜੇ ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ ਤੇ ਜਿਹੜੀ ਹੁਣ ਕਹਿਆ ਨਕਦ ਮਦਦ ਜਿਹੜੀ ਕਰੀ ਉਹ ਨਕਦ ਮਦਦ ਹੁਣ ਕਿਤੇ ਵੱਲ ਜਾਏਗੀ ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰਾਂ ਨੂੰ ਲੈਣਗੇ ਓ ਜਿਵੇਂ ਸਰਕਾਰ ਦੀ ਮਰਜ਼ੀ ਸ਼ੁਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਹੁੰਦੀ ਸੀ ਹਾਂ ਅਜਿਹੀ ਹੁੰਦੀ ਰਹਿੰਦੀ ਸੀ ਹੁੰਦੀ ਰਹਿੰਦੀ ਸੀ ਜੀ ਦਾਵਾ ਕਰਦੇ ਉਹਦੇ ਮਾਤੇ ਹੋਣ ਦਾ ਦਾਵਾ ਕਰਦੇ ਉਹਨਾਂ ਜਿਹੜੇ ਨਕਦ ਦੇ ਪੈਸੇ ਆਉਂਦੇ ਤੁਹਾਨੂੰ ਮਿਲਣ ਆਉਂਦਾ ਸੀ ਸ਼ੁਕਰਨ ਹਾਂ ਵੀਰੇ ਆ ਜਾਂਦਾ ਸੀ ਨਾਨਕੀ ਆਉਂਦਾ ਹੁੰਦਾ ਸੀ ਵੀਰੇ ਹਾਂਜੀ ਤੁਹਾਡਾ ਨਾਮ ਵੀਰਪਾਲ ਕੌਰ ਵੀਰ ਵੀਰਪਾਲ ਜੀ ਹੁਣ ਨਕਦ ਮਿਲੇਗੀ ਉਹਦਾ ਕੌਣ ਹੋਏਗਾ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲੇਗਾ ਜਿਹੜੀ ਜਥਾਰ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਵੀ ਰੋਲ ਨਹੀਂ ਹੈਗਾ ਜਥੇਬੰਦੀਆਂ ਦੇ ਦੋ ਪਾਸੇ ਦੀ ਗੇਮ ਨਾ ਵੀਰ ਮੈਂ ਕਿਸੇ ਕਿ ਨਹੀਂ ਗੇਮ ਜੇ ਤਾਂ ਮੈਂ ਕਿਸੇ ਗੇਮ ਚ ਆਈ ਹਾਂ ਮੈਂ ਫਿਰ ਤਾਂ ਮੈਂ ਗੇਮ ਖੇਡਾਂ ਮਤਲਬ ਸਿਰਫ ਆਪਦੇ ਪੁੱਤ ਦੀ ਮਾਰੀ ਹੈ ਮਤਲਬ ਤੁਹਾਨੂੰ ਆਪਜੀ ਦੀ ਵੀ ਗੱਲ ਕਰ ਰਹੇ ਹੋ ਤੁਸੀਂ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕ ਨਹੀਂ ਵੀਰ ਮੇਰਾ ਕਿਸੇ ਨਾਲ ਕੋਈ ਤਾਲਕ ਨਹੀਂ ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ ਕਰਦਿਆਂ ਨਾਲ ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਨਹੀਂ ਤੁਹਾਡੀ ਤੁਹਾਡੀ ਨਿੱਜੀ ਕੋਈ ਮੰਗ ਨਹੀਂ ਨਹੀਂ ਕੁਝ ਮਿਲੇਗਾ ਨਾ ਮਿਲੇਗੀ ਕੋਈ ਮੰਗ ਨਹੀਂ ਮੇਰਾ ਵਾਸ ਮੈਨੂੰ ਮੇਰੇ ਪੁੱਤ ਨੂੰ ਜਵਾਇਆ ਦਾ